एक ओहंकार प्रसांद गौडी बावन अखरी महला पंजवा श्लोक ਗੁਰਦੇਵ ਮਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਦਰ ਸੋਧਰਾ ਗੁਰਦੇਵ ਦਾਤਾ ਹਰਨਾਮ ਉਪਦੇਸੈ ਗੁਰਦੇਵ ਮੰਤ ਨਿਰੁਦਰਾ ਗੁਰਦੇਵ ਸ਼ਾਂਤ ਸਤ ਗੁਧ ਮੂਰਤ ਗੁਰਦੇਵ ਪਾਰਸ ਪਰਸ ਬਰਾ ਗੁਰਦੇਵ ਤੀਰਤ ਅੰਮ੍ਰਿਤ ਸਰੋਵਰੇ ਗੁਰ ਗਿਆਨ ਮੱਜਨ ਅਪਰੰਪਰਾ ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਬਦਲ ਬਵਿੰਤ ਕਰਾ ਗੁਰਦੇਵ ਆਪ ਜੁਗਾਦ ਜੁਗ ਗੁਰਤੀ ਮੰਤ ਹਰ ਜਤ ਉਦਰਾ ਗੁਰਦੇਵ ਸੰਗਤ ਬ੍ਰਹਮੇਨ ਕਰ ਕਿਰਪਾ ਹਾ ਮੂੜ ਪਾਪੀ ਜਿਤ ਲਗ ਤਰਾ ਗੁਰਦੇਵ ਸਤਿਗੁਰ ਪਹਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਾਮ ਸਰਕਾਰਾ ਸਲੋਕ ਆਪੇ ਕੀਆ ਕਰਾਇਆ ਆਪੇ ਕਰਨੇ ਜੋਗ ਨਾਨਕ ਏਕੋ ਰਬ ਰਹਿਆ ਦੂਸਰ ਓਨ ਓਗ ਪਉੜੀ ਓੰ ਸਾਦ ਸਤਗੁਰ ਨਾਮ ਸਰਕਾਰੰ ਆਦ ਮਦ ਅੰਤ ਨਿਰੰਕਾਰੰ ਆਪੇ ਸੁਣੈ ਆਪੇ ਸੁ ਗਿਆ ਸੁਣੈ ਆਪੇ ਸੁੰਤ ਆਪਹੀ ਜਸ ਸੁਣੈ ਆਪਣੇ ਆਪੇ ਆਪੇ ਉਪਾਯੋ ਆਪਿ ਹੀ ਬਾਪ ਆਪਿ ਹੀ ਮਹੀਮਾਇੋ ਆਪੇ ਬਾਪ ਆਪਿ ਹੀ ਮਾਇਓ ਆਪੇ ਸੁਖਮ ਆਪੇ ਅਸੂਲਾ ਨਖੀ ਨਾ ਜਾਈ ਨਾਨਕ ਲੀਲਾ ਕਾਰ ਕਿਰਪਾ ਪ੍ਰਭ ਦੀਨ ਦੇ ਅੱਲਾ ਤੇਰੇ ਸੰਤਨ ਕੀ ਮਨੋਏ ਰਵੰਦਾਰਾਉ ਸ਼ਲੋਕ ਨਿਰੰਕਾਰ ਆਕਾਰ ਆਪ ਨਿਰਗੁਣ ਸਰਗੁਣ ਏਕ ਏਕਮ ਖੰਨ ਨਾਮ ਕੇ ਏਕ ਅਨੇਕ ਪਉੜੀ ਉਵੰ ਗੁਰਮਕਿਓ ਆਕਾਰ ਇਕ ਸੁਤ ਪ੍ਰੋਵਨ ਹਾਜਾ ਪ੍ਰਿੰਨ ਪਿੰਦਰੇ ਗੁ ਵਿਸਤਾਰੰ ਨਿਰਵੰ ਤੇ ਸਰਗੁ ਦ੍ਰਿਸ਼ਟਾਰੰ ਸਗਲ ਭਾਂਤ ਕਰ ਕਰਿ ਉਪਾਇੋ ਜਨ ਮਨ ਮਨ ਮੋਹ ਬਿਦਾਇ ਦੋਹ ਭਾਂਤਿ ਆਪਨੇ ਰਾਰਾ ਨਾਮ ਕੇ ਅੰਤ ਨ ਪਾਰਵਾਰਾ ਸਲੋਕ ਹੈ ਸੇ ਸਾਖ ਭਗਵੰਤ ਸੇ ਸੱਚ ਸੰਪੇ ਹਰਿ ਦਾਸ ਨਾਨਕ ਸੱਚ ਸੁੱਚ ਪਾਈਐ ਤੇ ਸੰਤਨ ਕੈ ਪਾਸ ਪਉੜੀ ਸੱਤ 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 ਸਤ ਸਤਿ ਬੁਰਿ ਗਤੀ ਭਿੰਨ ਨਾ ਕੋ ਸਉ ਸਰਨ ਪਰੈ ਜਿ ਪਾਇਹੁ ਸਿਮਰ ਸਿਮਰ ਗੁੰਗਾਏ ਸੁਨਾਇੰ ਸੰਸੈ ਪਰਮ ਨਹੀਂ ਕਛ ਬਿਆਪਤ ਪ੍ਰਗਟ ਪ੍ਰਤਾਪ ਤਹ ਕੋ ਜਾਪਤ ਸੋ ਸਾਧੂਏ ਪਹੁੰਚਨ ਹਾਰਾ ਨਾਨਕੇ ਤੋ ਕਹਿ ਸਦ ਬਨੇ ਹਾਰਾ ਸੁਲੋਕ ਤਹਨ ਤਹਨ ਕਹਾ ਪੁਕਾਰਤੀ ਮਾਇਆ ਮੋਹ ਸਭ ਪੂਰ ਨਾਮਿ ਹੁਨੇ ਨਾਨਕਾ ਹੋਤ ਜਾਤ ਸਭ ਧੂਰ ਪਵੜੀ ਤਦਾਂ ਤੂਰੇ ਆਪਣੀ ਤੇਰੇ ਜਨਵਾ ਤਨ ਤੇਉ ਜੇ ਦੁਚਿ ਅਮਨੁਆ ਤਨ ਨਹੀਂ ਬਾਂਸੀ ਸੁਰਗ ਨਾ ਆਸੀ ਆਤਪ੍ਰੇ ਪ੍ਰੀਤ ਸਾਧ ਰਾਜ ਰਾਚੇ ਸੰਦੇ ਕਹਾਂ ਵਿਆਪਤ ਤਾ ਹੂੰ ਜੋ ਏਕ ਸ਼ਾਨ ਅਨਕਤਿ ਹੈ ਨਾ ਜਾਹੋ ਜਾ ਕੇ ਜੀਏ ਦਿਓ ਪ੍ਰਭ ਨਾਮ ਨਾਨਕ ਸਾਧ ਪੂਰਨ ਭਗਵਾਨ ਪਸ ਲੋਕ ਅਨਕ ਭੇਖ ਆਨਿਆਂ ਧਿਆਨ ਮਨ ਹੱਥ ਮਿਲਿਓ ਨਾ ਕੋਈ ਕਉ ਨਾਨਕ ਕਿਰਪਾ ਪਈ ਭਗਤਿ ਨਹੀਂ ਸੋਈ ਪੌੜੀ ਗੰਗਾ ਗਿਆਨ ਨਹੀਂ ਮੁਖ ਬਾਤਾਂ ਅਨੇਕ ਜੁਗਤ ਸਾਸਤ੍ਰ ਕਰਿ ਪਾਤਮਾ ਗਿਆਨੀ ਸੋਈ ਜਾਕੇ ਦ੍ਰਿੜ ਸੋ ਕਹਿਤ ਸੰਤ ਕਾਸ਼ ਯੋਗ ਨਾ ਹੋ ਨਿਆਨੀ ਰਹਿ ਤਿਆਗਿਆ ਦ੍ਰਿੜ ਜਾ ਕੇ ਉਸ ਸੇਤ ਸੰਸ ਸਬ ਨ ਕੈ ਨਿਆਨੀ ਤਤ ਗੁਰਮੁਖ ਵਿਚਾਰੀ ਨਾਨਕ ਜਾ ਕਉ ਕਿਰਪਾ ਤਾਰੀ ਸ਼ਲੋਕ ਆਵਨ ਆਏ ਸ੍ਰਿਸ਼ਟਮਏ ਦਿਨ ਬੁਝੇ ਪਸਟੋਰ ਨਾਨਕ ਗੁਰਮੁਖ ਸੋ ਬੁਝੇ ਜਾ ਕੇ ਪਾਗ ਮਥੋਰ ਪਾਉੜੀ ਯਾ ਜਗ ਮੇ ਕੇ ਕੋ ਆਇਆ ਜਨਮਤਮਉ ਜੋ ਮੋਨੀ ਮਾਇਆ ਗਰਭਕੁੰਟ ਮੇ ਉਰਦ ਤਪ ਕਰਦੀ ਸਾ ਸਾ ਸਿਮਰਤ ਪ੍ਰਵਰੈਤੀ ਉਰਜ ਪਰੇ ਜੋ ਛੋੜ ਛਡਾਨਾ ਦੇਵ ਨਹਾਰ ਮੰਨੇ ਬਿਸਰਾਨਾ ਧਾਰੋ ਕਿਰਪਾ ਜਿਸੇ ਗੁਸਾਈ ਇਤ ਉਤ ਨਾਨਕ ਤਿਸ ਬਿਸਰੋ ਨਾਈ ਸਲੋਕ ਆਪ ਤੁਹ ਹੁਕਮ ਬਿਨ ਆਸੁਕਮ ਆਗਿਆ ਪ੍ਰਿੰਨ ਨਾ ਕੋਈ ਆ ਮਨੰਧਿਆ ਨਾ ਤੇ ਮਿਟੇ ਨਾਮ ਕੇ ਜੀ ਮਨ ਸੋਈ ਪੌੜੀ ਈਉ ਜੀ ਬਹੁਤ ਗ੍ਰਭਵਾਸੀ ਮੋਹ ਮਗਰ ਮੀਠ ਜੋਨ ਫਾਸੀ ਇਨ ਮਾਇਆ ਤ੍ਰੈ ਗੁਣ ਬਸਕੀ ਨੇ ਆਪਨ ਮੋਕ ਦੇ ਕਟ ਦੀਨੇ ਏ ਸਾਜਨੇ ਕਛ ਕਹੋ ਉਪਾਇਆ ਜਾਂ ਤੀਤਰੋ ਬਿਕਮ ਏ ਮਾਇਆ ਕਾਰ ਕਿਰਪਾ ਸਤ ਸੰਗ ਮਿਲਾਏ ਨਾਨਕ ਤਾਂ ਕਹਿ ਨਿਗਟ ਨਾਮਾਈ ਸ਼ਲੋਕ ਕੀਰਤ ਕਮਾਵਨ ਸੋਬ ਅਸੋਬ ਕੀਨੇ ਤਨ ਪ੍ਰਭ ਆਪ ਪਸ ਆਪਣਾ ਹਉ ਹਉ ਕਰੇ ਨਾਨਕ ਬਿਨ ਹਰ ਕਹਾ ਕਮਾਤ ਪੌੜੀ ਇਕੈ ਆਪ ਕਰਾਵਨ ਹਾਰਾ ਆਪੇ ਪਾਪ ਪੁੰਨ ਵਿਸਥਾਰਾ ਇਆ ਜੁਗ ਜਿੱਤ ਜਿੱਥੇ ਆਪੇ ਲਾਇਓ ਸੋ ਸੋ ਪਾਇਓ ਜੋ ਆਪ ਦਿਵਾਇਓ ਉਹਾਂ ਕਾ ਅੰਤ ਨਾ ਜਾਣੇ ਕੋ ਜੋ ਜੋ ਕਰੇ ਸੋ ਸੁਖ ਨ ਹੋ ਇਕ ਹੀ ਤੇ ਸਗਲਾ ਬਿਸਥਾਨਾ ਨਾਨਕ ਆਪ ਸਵਾਰਨ ਹਾਰਾ ਸ਼ਲੋਕ ਰਾਤ ਰਹੀ ਬਣਤਾ ਬਨੋਦ ਕੁਸਮ ਰੰਗ ਬਖਸੂਰ ਨਾਨਕ ਤੀ ਸਰਨੀ ਪਰੋਂ ਵਿنس ਜਾਏ ਮੈਂ ਮੋਰ ਪੌੜੀ ਰੇ ਮਨ ਬਿਨਾਰੇ ਜੈ ਰਚੋ ਤੈ ਤੇ ਬੰਦਨ ਪਾਵੇ ਜੀਬਿਤ ਕਤੂ ਨਾ ਛੂਟੀ ਐ ਸਾ ਤੇ ਹੁਕਮਾਈ ਆ ਕਰਤੇ ਕਰਮ ਰਤ ਤਾ ਕੋ ਪਾਰਿ ਉਖਾਰ ਪ੍ਰੀਤ ਨੈ ਜੋ ਨਾਮ ਸਿਉ ਸੋ ਇਹੋ ਕਰਮ ਕਾਰੇ ਬਾਦੀ ਜਨ ਕੀ ਜੀਵਰੀ ਮਿੱਠੀ ਮਾਇਆ ਰੰਗ ਪ੍ਰੰਕੇ ਮੋਇ ਨੁਭਜੇ ਸੋ ਪ੍ਰਭ ਸਦੋਂ ਸੰਗ ਲੇਖ ਗੰਤਨਾ ਛੁਟੀ ਐ ਕਾਚੀ ਪੀਤਨਾ ਸੁਧ ਜਿਸੇ ਮੁਝਾਈ ਨਾਨਕਾ ਤਿਹ ਗੁਰਮਖ ਨਿਰਮਲ ਬੁੱਧ ਸਲੋਕ ਹੈ ਟੂਟੇ ਬੰਦਨ ਜਾ ਸਕੀ ਹੋਆ ਸਾਧੂ ਸੰਗ ਜੋ ਰਤੀ ਰੰਗ ਇਕ ਕਹਿ ਨਾਨਕ ਗੂੜਾ ਰੰਗ ਪਉੜੀ ਰਾਰਾ ਰੰਗੋ ਆ ਮਨ ਆਪਣਾ ਹਰ ਹਰ ਨਾਮ ਜਪੋ ਜਪ ਰਸਨਾ ਰੇ ਰੇ ਦਰਗੇ ਕਹਿ ਨਾ ਗੋ ਆਓ ਬੈਠ ਯਾਦਰ ਸੁਭ ਦੇਉ ਹੋਆ ਮੈਂ ਵੀ ਪਾਵੇ ਤੁਮ ਬਸਾ ਜਨ ਮਰਨ ਤੇ ਹੋਏ ਬਿਨਾਸਾ ਮਸਤ ਕਰਮ ਲਿਖਿਓ ਤੁਰ ਜਾ ਕੈ ਹਰ ਸੰਪੈ ਨਾਨਕ ਕੈ ਘਰ ਤਾ ਕੈ ਸਲੋਕ ਲਾਜ ਟੂਟ ਬਿਕਾਰਮ ਬਿਆਪਤ ਮੂੜੇ ਅੰਧ ਲਾਗ ਪਰੇ ਦੁਰਗੰਧ ਸਿਓ ਨਾਨਕ ਮਾਇਆ ਬੰਦ ਪਾਉੜੀ ਲੱਲਾ ਲਾਟ ਵਿਖੇ ਰਸ ਰਾਤੀ ਅੰਬੁਦ ਮਾਇਆ ਮਦਮਤੀ ਇਆ ਮਾਇਆ ਮੈਂ ਜਨਮੇ ਮੰਨਾ ਜਿਉਂ ਜਿਉ ਕਮੈ ਤੇ ਵੈ ਤਿਉ ਕਰਨਾ ਓ ਓ ਨਾ ਤੂ ਕੁਰਾ ਕੋ ਸੁਗਰ ਨਾ ਕੂ ਮੂਰਾ ਜੇਤ ਜਿਤ ਲਾਵ ਤਿਤ ਤਿਤ ਲਗਨਾ ਨਾਮਕ ਠਾਕੁਰ ਸਦਾ ਅਲਪਨਾ ਸ਼ਲੋਕ ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਥਾਹ ਦੂਸਰ ਨਾਹੀ ਅਵਰ ਕੋ ਨਾਨਕ ਬੀ ਪਰਵਾ ਪਾਉੜੀ ਲੱਲਾ ਕਾ ਕਹਿ ਲਵੇ ਨਾ ਕੋ ਏਕੇ ਆਪ ਅਵਰ ਨਹਿ ਹੋ ਹੋਵਨ ਹਾਰੇ ਹੋ ਸਦਿਆ ਆ ਹੁਆ ਕਾਂਤ ਨਾ ਕਾਉ ਪਾਇਆ ਕੀਟ ਹਸਤ ਮੈਂ ਪੂਰ ਸੁਮਾਨੇ ਪ੍ਰਗਟ ਪੁਰਖ ਸਭ ਥਾਉ ਜਾਣੇ ਜਾ ਕੋ ਜੀਨੋ ਹਰ ਦਾਸ ਆਪਣਾ ਨਾਨਕ ਗੁਰਮੁਖ ਆਰ ਨਾਰ ਤੇ ਜਪਨਾ ਸ਼ਲੋਕ ਆਤਮ ਰਸ ਜਿਹ ਜਾਣਿਆ ਹਰ ਰੰਗ ਸਹਿ ਜੀਮਾਨ ਨਾਨਕੇ ਤਨ ਤਨ ਹੈ ਤਨ ਜਨਾਈ ਤੇ ਪ੍ਰਵਾਨ ਪਾਉੜੀ ਆਇਆ ਸਭ ਤਾਉ ਕੋ ਬਣੀਏ ਜਾਸ ਰਸਨ ਹਰ ਹਾਰ ਜਸ ਬਣੀਏ ਆਏ ਬਸੇ ਸਾਧੂ ਕੇ ਸੰਗੀ ਅੰਧਨ ਨਾਮ ਤੇ ਆਵੇ ਰੰਗੀ ਆਪਤ ਸੋ ਜਿਨ ਨਾਮੇ ਦਾਤਾ ਜਾ ਕੋ ਮੈਂ ਅਮ ਅਬਿਦਤਾ ਇਕਿ ਆਵਨ ਫਿਰ ਜੋਨ ਨਾ ਆਇਆ ਦਨਕੇ ਤਾਂ ਕੇ ਦਰਸ ਸੁਮਾਇ ॥ ਸ਼ਲੋਕ ॥ ਯਾਸ ਜਗਤ ਮਨ ਹੋਏ ਆਨੰਦ ਬਿਨ ਸਹਿ ਦੂਜਾ ਪਾਉ ਦੁਖ ਦਰਦ ਤ੍ਰਿਸ਼ਨਾ 부ਜੇ ॥ ਨਾਮਕ ਨਾਮ ਸਮਾਓ ਪਾਉੜੀ ਯਈਆ ਜਾ ਰੋਂ ਦੁਰਮਤਦੋ ਤਿਸੇ ਤਿਆਗ ਸੁਖ ਸਹਿਜੇ ਹੋ ਸੋ ਯਈਆ ਜਾਏ ਪਰੋ ਸੰਤ ਸਰਨਾ ਜੀ ਆਸਰੇ ਆਪਵਜਲ ਤਰਨਾ ਯਈਆ ਜਨਮ ਨਯਾ ਵੈਸੋ ਏਕ ਨਾਮ ਲੈ ਮਨਹਿ ਪਰੋ ਯਈ ਆਜਨ ਮਨਾ ਆਰੀਐ ਗੁਰ ਪੂਰੇ ਕੀ ਟੇਕ ਨਾਨਕ ਤੇ ਸੁਖ ਪਾਇਆ ਜਾ ਕੇ ਹੀ ਅਰੇ ਇੱਕ ਸ਼ਲੋਕ ਅੰਤਰ ਮੰਤਨ ਬਸ ਰਈ ਈ ਤੂਤ ਕੇ ਨੀਤ ਗੁਰ ਪੂਰੇ ਉਪਦੇਸ ਆ ਨਾਨਕ ਜਪਿਐ ਨੀਤ ਪਉੜੀ ਅੰਧਿ ਸਿਮਰ ਤਾਸ ਕੋ ਜੀਵੰਤ ਸੁਹਾਈ ਹੋਈ ਏ ਵਿਖਿਆ ਜਨ ਚਾਰ ਛੀ ਛਾਰ ਚਲੋ ਸਭ ਕੋਈ ਕਾ ਕੁਮਾਤ ਪਿਤਾ ਸੁਧ ਦੁਨੀਆਂ ਗਰੀਬੰਤਾ ਦਾ ਸੰਗਨ ਲੀਆ ਐਸੀ ਸੰਚ ਜੋ ਬਿਨ ਸੁਧ ਨਾਹੀ ਪਤ ਸੇਤੀ ਆਪਣੇ ਕਰ ਜਾਹੀ ਸਾਧ ਸੰਗ ਕਲ ਕੀਰਤਨ ਗਾਇਆ ਨਾਮ ਗਤੀ ਤੇ ਬਹੁ ਰਾਮ ਆਇਆ ਸ਼ਲੋਕ ਆਤ ਸੁंदरे ਕੁलीन ਚਤਰ मुख ज्ञानी तनवंत मृतक ये नाम का जे प्रीत नहीं भगवंत पावड़ी गंगा खाट शास्त्र होइ ता उरिक कुंभ करेच कर माता नाम ध्यान पीरत स्नाननी सोमपाक अपरस उद्यानी ਰਾਮਨਾਮ ਸੰਗ ਮਨ ਨਹੀਤਾ ਜੋ ਕਛ ਕਿਨੋ ਸੋ ਅਨੇਤਨਾ ਹੁਆਤੇ ਉਤਮ ਗਨੋ ਚੰਡਾਲਾ ਨਾਨਕ ਜੇਹ ਮਨ ਵਸੇ ਗੋਪਾਲਾ ਸਲੋਕ ਹੁੰਟ ਚਾਰ ਦੇਿਸ ਬ੍ਰਹਮੇ ਕਰਮ ਕਿਰਤ ਕੀ ਰੇਖ ਸੂਖ ਦੁਖ ਅਮ੍ਰਿਤ ਜੋ ਨਾਨਕ ਲਿਖਿਓ ਲੇਖ ਪਵੜੀ ਕਾ ਕਾਰਮ ਕਰਤਾ ਸੋ ਲਿਖੋ ਲੇਖ ਨ ਮਿਟਤ ਗੋ ਨਹੀਂ ਹੋਤ ਕਛ ਦੂ ਬਾਰਾ ਕਰਨੇ ਹਾਰ ਨ ਭੁੱਲਨਾਰਾ ਕਾਹੂ ਪੰਥ ਦਿਖਾ ਰਿਆਪੈ ਕਾਹੂ ਉਧਿਆਨ ਬ੍ਰਹਮਤ ਪਰਸਤਾਪੈ ਆਪਨ ਖੇਲ ਆਪਹੀ ਗੀਨਾ ਜੋ ਜੋ ਦੀਨਾ ਸੋ ਨਾਨਕ ਲੀਨਾ ਸ਼ਲੋਕ ਹੈ ਖਾਤ ਖਰਚਤ ਮਿਲਛਤ ਨਾਈ टूट न जाए पंडार आर नर जलता नेक जन नानक नाए सुमारे पावडी अखा खूना कशनाई ते सम्रंथ के पाए जो देना सो दे रयो पावे तह तह जाई खर्च खजाना नाम धन एया आ की रास किमा गरीबी अंद सहज जप्त रहे गुंतास ਇਲੇ ਬਿਗਸੇ ਅੰਦ ਸਿਓ ਜਾ ਕੋਤਿ ਕਿਰਪਾਲ ਸਦੀਵ ਭੀਮ ਸੁਆਮਨੇ ਰਾਮੰ ਗ੍ਰਿਮਾਲ ਖੇਦ ਨ ਦੁਖ ਨ ਦਾਨਤੇ ਜਾ ਕੋ ਨਦਰ ਕਰੀ ਨਾਨਕੇ ਜੋ ਪ੍ਰਭ ਪਾਣਿਆ ਪੂਰੀਤਨਾ ਪਰੀ ਸ਼ਲੋਕ ਗਾਨ ਮਿਨ ਦੇਖੋ ਮਨੇ ਮਾਈ ਸਰਬਰਜੋ ਨ ਲੋਗ ਆਸਨਿਤ ਗੁਰਮੁਖ ਮਿਟੈ ਨਾਨਕ ਨਾਮ ਅਰੋਗ ਪਾਉੜੀ ਗੱਗਾ ਗੋਬਿੰਦ ਗੁਨ ਰਵ ਸਾਸ ਸਾਸ ਜਪਨੀਤ ਕਹਾ ਬਿਸਾਸਾ ਦੇਹ ਕਾ ਬਿਲਮ ਨ ਕਰਿਓ ਮੀਤ ਮਹਿ ਬਾਰਕ ਮਹਿ ਜੋਬਨੇ ਨਹਿ ਬਿਰਦੀ ਕਛ ਬੰਦ ਉਹ ਬੇਦਾਨੇ 부ਜੀਐ ਜੋ ਆਏ ਪ੍ਰੇਜੰ ਅੰਦ ਗਿਆਨੀ ਤਿਆਂ ਨੇ ਚਤੁਰ ਬੇਕ ਦੈ ਨਹੀਂ ਇਠਾਈ 460 ਸਕਦੀ ਗਈ ਮੂੜ ਤਾ ਲਪਟਾਈ ਗੁਰ ਪ੍ਰਸਾਦਿ ਸਿਮਰਤ ਰਹੈ ਜਾ ਮਸਤਕ ਭਾਗ ਨਾਨਕ ਆਏ ਸਵਲਤੀ ਜਾ ਕੋ ਪ੍ਰੇ ਸੁਹਾਗ ਗੁਰ ਪ੍ਰਸਾਦਿ ਸਿਮਰਤ ਰਹੈ ਜਾ ਮਸਤਗ ਭਾਵ ਨਾਨਕ ਆਏ ਸਫਲਤੀ ਜਾ ਕੋ ਪ੍ਰੇ ਸੁਹਾਵ